ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੋਸਤ jaspal dinodia ਫਿਰ ਤੋਂ ਹਾਜ਼ਰ ਹਾਂ ਤੁਹਾਡੇ ਆਪਣੇ YouTube channel official jaspal dinodia ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਅੰਦਰ ਆਪਾਂ ਜਾਣਾਂਗੇ ਕਿ ਕਿਵੇਂ ਜਾਤੀ ਸਰਟੀਫਿਕੇਟ SC category ਦਾ ਜਾਤੀ ਸਰਟੀਫਿਕੇਟ ਦਾ ਫਾਰਮ ਕਿਵੇਂ ਫਿਲ ਕਰਨਾ ਹੈ ਔਰ ਦੋਸਤੋ, ਇਸ ਦੇ ਵਿੱਚ ਕਿਹੜੇ-ਕਿਹੜੇ ਡਾਕੂਮੈਂਟਸ ਲੱਗਣਗੇ, ਇਸ ਨੂੰ ਕਿਵੇਂ ਆਪਣੇ ਹੱਥੀਂ ਭਰਨਾ ਹੈ, ਠੀਕ ਹੈ ਜੀ, ਕਿਵੇਂ ਤਸਦੀਕ ਭਰਨੀ ਹੈ। ਦੋਸਤੋ, ਇਸ ਦੇ ਅੰਦਰ ਦੋ ਫਾਰਮ ਨੇ, ਇੱਕ ਤਸਦੀਕ ਹੈਗੀ ਹੈ ਔਰ ਇੱਕ ਫਾਰਮ ਹੈਗਾ। ਪੂਰੀ ਜਾਣਕਾਰੀ ਦਊਂਗਾ ਇਸ ਨੂੰ ਕਿਵੇਂ ਕਿਵੇਂ ਭਰਨਾ ਹੈ ਔਰ ਇਸ ਦੇ ਨਾਲ ਕਿਹੜੇ ਡਾਕੂਮੈਂਟਸ ਅਟੈਚ ਕਰਕੇ ਕਿੱਥੇ ਜਮ੍ਹਾਂ ਕਰਵਾਉਣਾ ਹੈ, ਠੀਕ ਹੈ ਜੀ। ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਫਾਰਮ ਤੁਹਾਨੂੰ ਕਿਸੇ ਵੀ ਨੀਅਰ ਨੈਟ ਕੈਫੇ ਜਾਂ ਤੋਂ ਮਿਲ ਸਕਦਾ ਹੈ, ਕਿਉਂਕਿ ਦੋਸਤੋ, ਜਿਹੜੀ ਵੈਬਸਾਈਟ ਹੈਗੀ ਹੈ ਈ ਫਾਰਮ ਪੰਜਾਬ ਦੇ ਵਿੱਚ, ਤਾਂ ਦੋਸਤੋ, ਉੱਥੋਂ ਤੁਹਾਨੂੰ ਸਿਰਫ ਸਿਰਫ ਸੈਲਫ ਡਿਕਲੇਰੇਸ਼ਨ ਫਾਰਮ, ਮਤਲਬ ਸਵੈ ਘੋਸ਼ਣਾ ਪੱਤਰ ਹੀ ਮਿਲੇਗਾ, ਲੇਕਿਨ ਇਹ ਤਸਦੀਕ ਹੈਗੀ ਹੈ ਉਹ ਨਹੀਂ ਮਿਲੇਗੀ। ਤਾਂ ਇਸ ਲਈ ਦੋਸਤੋ, ਤੁਸੀਂ ਕਿਸੇ ਵੀ ਨੀਅਰ ਨੈਟ ਕੈਫੇ ਤੋਂ ਜਾ ਕੇ ਲੈ ਸਕਦੇ ਹੋ। ਬਾਈ ਚਾਂਸ ਅਗਰ ਤੁਹਾਨੂੰ ਲੋੜ ਹੈਗੀ ਹੈ ਤਾਂ ਮੇਰਾ WhatsApp number ਤੁਹਾਨੂੰ ਮਿਲ ਜਾਏਗਾ, ਉਸ ਦੇ ਉੱਪਰ ਤੁਸੀਂ ਮੈਨੂੰ ਮੈਸੇਜ ਕਰਕੇ ਇਹ ਪ੍ਰਾਪਤ ਕਰ ਸਕਦੇ ਹੋ। ਬਸ ਦੋਸਤੋ, ਮੇਰਾ YouTube channel ਜ਼ਰੂਰ ਸਬਸਕ੍ਰਾਈਬ ਕਰ ਦਿਓ। ਔਰ ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਸਵੈ ਘੋਸ਼ਣਾ ਪੱਤਰ ਹੈਗਾ, ਇੱਥੇ ਫੋਟੋ ਦਾ ਹੋਏਗਾ, ਇੱਥੇ ਤੁਸੀਂ ਆਪਣੀ ਫੋਟੋ ਲਗਾ ਲੈਣੀ ਹੈ। ਉਸ ਤੋਂ ਬਾਅਦ ਦੋਸਤੋ, ਲਿਖਿਆ ਹੋਏਗਾ ਮੈਂ, ਜੋ ਵੀ ਤੁਹਾਡਾ ਨਾਮ ਹੈਗਾ ਉਹ ਤੁਸੀਂ ਆਪਣਾ ਨਾਮ ਭਰ ਲੈਣਾ ਹੈ। ਜੈਸੇ ਦੋਸਤੋ, ਮੈਂ ਆਪਣਾ ਨਾਮ ਭਰ ਲੈਣਾ ਹਾਂ, ਠੀਕ ਹੈ ਜੀ। ਪੰਜਾਬੀ ਔਰ ਇੰਗਲਿਸ਼ ਦੋਨਾਂ ਵਿੱਚੋਂ ਕੋਈ ਵੀ ਲੈਂਗੁਏਜ ਦੇ ਅੰਦਰ ਤੁਸੀਂ ਇਹ ਫਾਰਮ ਫਿਲ ਕਰ ਸਕਦੇ ਹੋ, ਠੀਕ ਹੈ ਜੀ, ਭਰ ਸਕਦੇ ਹੋ ਫਾਰਮ। ਉਸ ਤੋਂ ਬਾਅਦ ਦੋਸਤੋ, ਅਗਰ ਤੁਸੀਂ ਲੜਕੇ ਹੈਗੇ ਹੋ ਤਾਂ ਪੁੱਤਰ ਤੇ ਕਲਿੱਕ ਕਰੋਗੇ, ਅਗਰ ਤੁਸੀਂ ਲੜਕੀ ਹੈਗੇ ਹੋ ਤਾਂ ਪੁੱਤਰੀ ਤੇ ਕਲਿੱਕ ਕਰੋਗੇ, ਅਗਰ ਤੁਸੀਂ ਮੈਰਿਡ ਹੈਗੇ ਹੋ ਔਰ ਫੀਮੇਲ ਹੈਗੇ ਹੋ ਔਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਪਤਨੀ ਤੇ ਕਲਿੱਕ ਕਰੋਗੇ, ਠੀਕ ਹੈ ਜੀ। ਇਹ ਸਵੈ ਘੋਸ਼ਣਾ ਪੱਤਰ ਅਗਰ ਮੈਰਿਡ ਹੈਗੇ ਹੋ ਤਾਂ ਤੁਹਾਡੇ ਜੋ ਕਿ ਹਸਬੈਂਡ ਦੇ ਥਰੂ ਹੀ ਭਰਿਆ ਜਾਏਗਾ, ਲੇਕਿਨ ਜਾਤੀ ਸਰਟੀਫਿਕੇਟ ਸਿਰਫ ਔਰ ਸਿਰਫ ਤੁਹਾਡੇ ਫਾਦਰ ਦਾ ਜਾਂ ਬ੍ਰਦਰ ਦਾ ਜਾਂ ਸਿਸਟਰ ਦਾ ਲੱਗੇਗਾ। ਉਸ ਤੋਂ ਬਾਅਦ ਦੋਸਤੋ, ਇਹਨਾਂ ਦਾ ਤੁਸੀਂ ਨਾਮ ਭਰ ਦੇਣਾ ਹੈ। ਜਿਵੇਂ ਦੋਸਤੋ, ਮੈਂ ਆਪਣੇ ਪਿਤਾ ਦਾ ਨਾਮ ਇਸ ਦੇ ਅੰਦਰ ਫਿਲ ਕਰ ਦਿੱਤਾ ਹੈ, ਠੀਕ ਹੈ ਜੀ, ਫਿਲ ਕਰ ਦਿੱਤਾ ਹੈ। ਉਸ ਤੋਂ ਬਾਅਦ ਦੋਸਤੋ, ਵਾਸੀ ਦੇ ਵਿੱਚ ਹੈਗਾ ਤੁਸੀਂ ਵੀ ਤੁਹਾਡੇ ਜਿਹੜੇ ਤੁਸੀਂ ਪਿੰਡ ਤੋਂ ਬਿਲੋਂਗ ਕਰਦੇ ਹੋ, ਪਿੰਡ ਲਿਖ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ, ਜਿਹੜੀ ਵੀ ਤੁਹਾਨੂੰ ਤਹਿਸੀਲ ਲੱਗਦੀ ਹੈ, ਠੀਕ ਹੈ ਜੀ, ਉਹ ਤਹਿਸੀਲ ਤੁਸੀਂ ਭਰ ਦੇਣੀ ਹੈ। ਉਸ ਤੋਂ ਬਾਅਦ ਦੋਸਤੋ, ਜਿਹੜਾ ਤੁਹਾਨੂੰ ਜ਼ਿਲ੍ਹਾ ਲੱਗਦਾ ਹੈ ਉਹ ਜ਼ਿਲ੍ਹਾ ਤੁਸੀਂ ਭਰ ਦੇਣਾ ਹੈ। ਇਸ ਤੋਂ ਬਾਅਦ ਦੋਸਤੋ, ਜਿਹੜੀ ਵੀ ਕੈਟੇਗਰੀ 'ਚ ਤੁਸੀਂ ਲਗਾਉਂਦੇ ਹੋ, ਠੀਕ ਹੈ ਜੀ, ਉਹ ਕੈਟੇਗਰੀ ਜਿਵੇਂ ਤੁਸੀਂ SC ਦਾ ਭਰ ਰਹੇ ਹੋ ਤੇ SC ਦਾ ਲਿਖ ਦੇਣਾ, ਠੀਕ ਹੈ। ਉਸ ਤੋਂ ਬਾਅਦ ਬਰੈਕਟ 'ਚ ਪਾ ਕੇ ਜੋ ਵੀ ਤੁਹਾਡੀ ਕਾਸਟ ਹੈਗੀ ਆ ਉਹ ਤੁਸੀਂ ਇਸ ਦੇ ਅੰਦਰ, ਜਾਤੀ ਹੈਗੀ ਆ, ਉਹ ਤੁਸੀਂ ਇਸ ਦੇ ਅੰਦਰ ਫਿਲ ਕਰ ਦੋਗੇ। ਉਸ ਤੋਂ ਬਾਅਦ ਦੋਸਤੋ, ਇਸ ਦੇ ਅੰਦਰ ਇਹ ਲਾਈਨ ਪੜੋਗੇ, ਇਹ ਸਰਟੀਫਿਕੇਟ ਮੈਨੂੰ ਖੁਦ ਆਪਣੇ ਨਾਬਾਲਿਗ ਲੜਕੇ ਜਾਂ ਲੜਕੀ, ਅਗਰ ਤੁਸੀਂ ਆਪਣਾ ਭਰ ਰਹੇ ਹੋ ਤਾਂ ਖੁਦ ਦੇ ਉੱਪਰ ਕਲਿੱਕ ਕਰ ਦੋਗੇ, ਇੱਥੇ ਤੁਸੀਂ ਖੁਦ ਲਿਖ ਦੋਗੇ, ਠੀਕ ਹੈ। ਉਸ ਤੋਂ ਬਾਅਦ ਅਗਰ ਤੁਸੀਂ ਨਾਬਾਲਿਗ ਆਪਣੇ ਬੱਚੇ ਦੇ ਲਈ 18 ਸਾਲ ਤੋਂ ਘੱਟ ਦੇ ਤੁਹਾਡੇ ਬੱਚੇ ਹੈਗੇ ਨੇ, ਉਹਨਾਂ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਲੜਕੇ ਤੇ ਕਲਿੱਕ ਕਰਕੇ ਉਸ ਦਾ ਨਾਮ ਲਿਖ ਦੋਗੇ, ਠੀਕ ਹੈ, ਜਾਂ ਲੜਕੀ ਤੇ ਕਲਿੱਕ ਕਰਕੇ ਉਸ ਦਾ ਨਾਮ ਲਿਖ ਦੋਗੇ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ, ਇੱਥੇ ਬਿਨੈਕਰਤਾ, ਬਿਨੈਕਰਤਾ ਲਿਖਿਆ ਹੋਇਆ ਨਾ, ਸੋ ਦੋਸਤੋ ਨੀਚੇ ਤਾਂ ਬਿਨੈਕਰਤਾ ਦੇ ਉੱਪਰ ਆਪਣੇ ਸਿਗਨੇਚਰ ਕਰ ਦੇਣੇ ਨੇ, ਠੀਕ ਹੈ। ਆਪਣੇ ਸਿਗਨੇਚਰ ਤੁਸੀਂ ਇਸ ਦੇ ਉੱਪਰ ਮਾਰ ਦੋਗੇ। ਉਸ ਤੋਂ ਬਾਅਦ ਦੋਸਤੋ, ਇਹ ਜੋ ਜਨਮ ਤਾਰੀਖ ਹੈਗੀ ਹੈ, ਸੌਰੀ, ਇਹ ਡੇਟ ਹੈਗੀ ਹੈ ਜਿਹੜੀ ਤੁਸੀਂ, ਇਹ ਡੇਟ ਤੁਸੀਂ ਉਦੋਂ ਦੀ ਭਰਨੀ ਹੈ ਜਿਸ ਦਿਨ ਤੁਸੀਂ ਇਸ ਫਾਰਮ ਨੂੰ ਜਮ੍ਹਾਂ ਕਰਵਾਓਗੇ, ਠੀਕ ਹੈ। ਉਸ ਤੋਂ ਬਾਅਦ ਦੋਸਤੋ, ਆਪਾਂ ਅਗਲੀ ਤੇ ਆ ਜਾਂਦੇ ਹਾਂ। ਅਗਲੀ ਤੇ ਦੋਸਤੋ ਆਪਾਂ ਆ ਜਾਂਦੇ ਹਾਂ ਤਸਦੀਕ ਦੇ ਉੱਪਰ। ਦੋਸਤੋ, ਇਹ ਤਸਦੀਕ ਜੋ ਹੋਏਗੀ, ਤੁਸੀਂ ਇਹ ਫਾਰਮ ਦੇ ਨਾਲ ਅਟੈਚ ਕਰਨੀ ਹੋਏਗੀ। ਇਹ ਬਹੁਤ ਜ਼ਿਆਦਾ ਜ਼ਰੂਰੀ ਹੁਣ ਕਰ ਦਿੱਤੀ ਗਈ ਹੈ। ਇਸ ਦੇ ਬਗੈਰ ਤੁਹਾਡੀ ਜੋ ਕਿ ਜਾਤੀ ਸਰਟੀਫਿਕੇਟ ਦੀ ਫਾਈਲ ਹੈਗੀ ਹੈ, ਉਹ ਰਿਜੈਕਟ ਹੋ ਸਕਦੀ ਹੈ, ਠੀਕ ਹੈ ਦੋਸਤੋ। ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਉਸੇ ਤਰੀਕੇ ਨਾਲ ਜਿਵੇਂ ਆਪਾਂ ਫਾਰਮ ਦੇ ਅੰਦਰ ਨਾਮ ਭਰਿਆ ਹੈ, ਉਸੇ ਤਰੀਕੇ ਨਾਲ ਆਪਾਂ ਨਾਮ ਭਰ ਦਾਂਗੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪੁੱਤਰ ਜਾਂ ਪੁੱਤਰੀ ਜਾਂ ਪਤਨੀ, ਉਹਨਾਂ ਦਾ ਨਾਮ ਭਰ ਦੇਣਾ ਹੈ। ਔਰ ਇੱਥੇ ਦੋਸਤੋ ਤੁਸੀਂ ਕੀ ਕਰਨਾ ਹੈ? ਆਪਣੇ ਪਿਤਾ ਦਾ ਨਾਮ ਲਿਖ ਕੇ ਉੱਪਰ ਪੁੱਤਰ, ਠੀਕ ਹੈ, ਇਹ 'ਚ ਪੁੱਤਰ ਲਿਖੀਜੇਗਾ, ਦਾਦੇ ਦਾ ਨਾਮ, ਠੀਕ ਹੈ, ਜਾਂ ਦਾਦੇ ਜੀ ਦਾ ਨਾਮ ਲਿਖੀਜੇਗਾ, ਜਾਂ ਪਤੀ ਹੈਗੇ, ਮੈਰਿਡ ਹੈਗੇ ਹੋ ਤਾਂ ਪਤੀ ਦੇ ਜੋ ਆਪਦੇ ਸਸੁਰ ਜੀ ਹੋਣਗੇ ਜਾਂ ਗ੍ਰੈਂਡਫਾਦਰ ਹੋਣਗੇ, ਉਹਨਾਂ ਦਾ ਨਾਮ ਤੁਸੀਂ ਇਸ ਦੇ ਅੰਦਰ ਅਟੈਚ ਲਿਖ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਆਪਣੇ ਪਿੰਡ ਦਾ ਨਾਮ ਲਿਖ ਦੇਣਾ ਹੈ, ਤਹਿਸੀਲ ਲਿਖ ਦੇਣੀ ਹੈ, ਜ਼ਿਲ੍ਹਾ ਲਿਖ ਦੇਣਾ ਹੈ, ਠੀਕ ਹੈ। ਉਸ ਤੋਂ ਬਾਅਦ ਦੋਸਤੋ ਦੇਖੋ, ਇੱਥੇ ਲਿਖਿਆ ਆ ਜਾਏਗਾ ਵੀ ਇਹ ਇਸ 'ਚ ਇੱਥੇ ਤੁਸੀਂ SC ਹੈਗੇ ਹੋ, SC category, ਉਹ ਜੋ ਵੀ ਤੁਹਾਡੀ ਜਾਤੀ ਹੈਗੀ ਉਹ ਲਿਖ ਦੋਗੇ। ਉਸ ਤੋਂ ਬਾਅਦ ਦੋਸਤੋ, ਇਸ ਦੇ ਵਿੱਚ ਇਸ ਕੋਲ ਆਪਣੇ ਪਿੰਡ ਦੇ ਵਾਹੀਯੋਗ ਜ਼ਮੀਨ। ਹੁਣ ਦੇਖੋ, ਜ਼ਮੀਨ ਦਾ ਇਸ ਦੇ ਅੰਦਰ ਵੇਰਵਾ ਪਾਇਆ ਗਿਆ ਹੈ। ਇਹਨਾਂ ਜ਼ਮੀਨ ਹੈਗੀ ਹੈ ਤਾਂ ਇੱਥੇ ਜਿੰਨੀ ਵੀ 1.5 ਏਕੜ ਜਾਂ 2 ਏਕੜ ਜਾਂ 10 ਏਕੜ ਜਿੰਨੀ ਵੀ ਤੁਹਾਡੇ ਹੈਗੀ ਹੈ, ਤੁਸੀਂ ਇਸ ਦੇ ਵਿੱਚ ਲਿਖ ਸਕਦੇ ਹੋ, ਜਾਂ ਨਹੀਂ ਹੈਗੀ ਤਾਂ ਤੁਸੀਂ ਨਹੀਂ ਇੱਥੇ ਲਿਖ ਦੋਗੇ, ਠੀਕ ਹੈ। ਉਸ ਤੋਂ ਬਾਅਦ ਦੋਸਤੋ, ਇਸ ਦੇ ਅੰਦਰ ਤੁਸੀਂ ਅੱਗੇ ਲਿਖ ਦੇਣਾ ਹੈ ਕਿ ਵਾਹੀਯੋਗ ਜ਼ਮੀਨ ਦਾ ਪਲਾਟ ਨਹੀਂ ਹੈ। ਉਸ ਦੇ ਵਿੱਚ ਦੋਸਤੋ ਅਗਲੇ ਲਿਖ ਦੇਣਾ ਹੈ ਕਿ ਆਮਦਨ, ਸਾਲਾਨਾ ਆਮਦਨ। ਦੋਸਤੋ, ਹੁਣ ਆਮਦਨ ਦਾ ਬਹੁਤ ਜ਼ਿਆਦਾ ਇਸ਼ੂ ਉੱਠਦਾ ਹੈ। ਤਾਂ ਦੋਸਤੋ, 25,000 ਤੋਂ ਲੈ ਕੇ 35,000 ਤੱਕ 1 ਏਕੜ ਦੀ ਆਮਦਨ ਹੁੰਦੀ ਹੈ। ਬਾਅਦ 'ਚ ਤੁਸੀਂ ਮਜ਼ਦੂਰੀ, ਤੁਹਾਡੇ ਫਾਦਰ ਮਜ਼ਦੂਰੀ ਕਰਦੇ ਨੇ ਜਾਂ ਤੁਸੀਂ ਅਨਇੰਪਲੋਇਡ ਹੈਗੇ ਹੋ, ਤਾਂ ਤੁਸੀਂ 90,000 ਆਮਦਨ ਇਸ ਦੇ ਅੰਦਰ ਭਰ ਦੇਣੀ ਹੈ, ਠੀਕ ਹੈ ਜੀ। ਘੱਟੋ ਘੱਟ 90,000 ਆਮਦਨ ਜਾਂ 80-90,000 ਆਮਦਨ ਤੁਹਾਡੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਦੋਸਤੋ, ਫਿਰ ਇਸ ਨੂੰ ਜਾਤੀ ਸਰਟੀਫਿਕੇਟ ਖੁਦ ਖੁਦ ਦਾ ਆ ਗਿਆ ਤਾਂ ਖੁਦ ਦਾ, ਠੀਕ ਹੈ। ਲੜਕਾ ਜਾਂ ਨਾਬਾਲਿਗ ਲੜਕਾ ਲੜਕੀ ਹੈਗਾ ਤਾਂ ਉਸਦਾ ਤੁਸੀਂ, ਠੀਕ ਹੈ, ਦੀਆਂ ਸਕੂਲ ਦੀਆਂ ਜ਼ਰੂਰਤਾਂ ਲਈ, ਠੀਕ ਹੈ, ਜੋ ਵੀ ਤੁਹਾਨੂੰ ਜ਼ਰੂਰਤ ਹੈਗੀ ਹੈ ਜਾਂ ਤੁਹਾਨੂੰ ਹੋਰ ਕਿਸੇ ਚੀਜ਼ ਲਈ ਚਾਹੀਦਾ ਜਾਂ ਕੰਪੀਟੀਸ਼ਨ ਐਗਜ਼ਾਮ ਲਈ ਚਾਹੀਦਾ, ਤਾਂ ਸਕੂਲ ਨੂੰ ਕੱਟ ਕੇ ਉਸ ਦੇ ਅੰਦਰ ਕੰਪੀਟੀਸ਼ਨ ਐਗਜ਼ਾਮ ਤੁਸੀਂ ਇਸ ਦੇ ਅੰਦਰ ਫਿਲ ਕਰ ਸਕਦੇ ਹੋ, ਠੀਕ ਹੈ, ਫਿਲ ਕਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ, ਕਿ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਸਹੀ ਹੈ, ਇਸ ਵਿੱਚ ਕੋਈ ਵੀ ਗੱਲ ਛੁਪਾਈ ਨਹੀਂ ਗਈ ਹੈ। ਇਸ ਨੂੰ ਜਾਤੀ ਸਰਟੀਫਿਕੇਟ ਜਾਰੀ ਕਰਨ ਦੀ ਸਹਿਮਤੀ ਦਿੰਦੀ ਹੈ। ਤਾਂ ਉਸ ਦੇ ਅੰਦਰ ਜੋ ਵੀ ਤੁਹਾਡੇ ਸਰਪੰਚ ਹੋਣਗੇ, ਉਹਨਾਂ ਦੀ ਮੋਹਰ ਲੱਗੇਗੀ, ਸਟੈਂਪ ਲੱਗੇਗੀ ਔਰ ਉਹਨਾਂ ਦੇ ਸਿਗਨੇਚਰ ਹੋਣਗੇ, ਠੀਕ ਹੈ। ਇਹ ਤੁਸੀਂ ਦੋਸਤੋ ਤੁਸੀਂ ਸਰਟੀਫਿਕੇਟ ਅਟੈਚ ਕਰ ਦੇਣੇ ਨੇ। ਹੁਣ ਦੋਸਤੋ, ਆਪਾਂ ਗੱਲ ਕਰ ਲੈਂਦੇ ਹਾਂ, ਇਸ ਦੇ ਨਾਲ ਇੱਕ ਫਾਰਮ ਹੋਰ ਹੁੰਦਾ ਹੈ, ਇਸ ਦੇ ਉੱਪਰ ਜੋ ਕਿ ਜ਼ਰੂਰੀ ਚੀਜ਼ਾਂ ਲਿਖੀਆਂ ਹੁੰਦੀਆਂ ਨੇ। ਤਾਂ ਦੋਸਤੋ, ਪਹਿਲੀ ਚੀਜ਼ ਦੇਖੋ, ਪ੍ਰੂਫ ਬਿਨੈਕਾਰ ਦਾ ਪਹਿਚਾਨ ਔਰ ਰਿਹਾਇਸ਼ੀ ਦਾ ਸਬੂਤ। ਤਾਂ ਦੇਖੋ ਦੋਸਤੋ, ਇਸ ਦੇ ਅੰਦਰ ਤੁਸੀਂ ਵੋਟਰ ID card ਲਗਾ ਸਕਦੇ ਹੋ ਅਗਰ ਬੱਚਾ ਹੈਗਾ। ਤਾਂ ਦੇਖੋ, ਅਗਰ ਬੱਚਾ ਹੈਗਾ, 18 ਸਾਲ ਤੋਂ ਉਮਰ ਘੱਟ ਹੈਗੀ ਹੈ, ਤਾਂ ਸਵੈ ਘੋਸ਼ਣਾ ਪੱਤਰ ਵੀ ਫਾਦਰ ਵੱਲੋਂ ਹੀ ਦਿੱਤਾ ਜਾਏਗਾ। ਕੋਈ ਵੀ ਨਹੀਂ ਹੈ ਤੁਸੀਂ ਬੱਚੇ ਦੀ ਫਾਈਲ ਭਰਨੀ ਹੈ, ਕੁਝ ਨਹੀਂ ਕਰਨਾ, ਸਿਰਫ ਔਰ ਸਿਰਫ ਸਵੈ ਘੋਸ਼ਣਾ ਹੀ ਪੱਤਰ ਭਰਨਾ ਹੈ। ਉਸ ਤੋਂ ਬਾਅਦ ਦੋਸਤੋ ਦੇਖੋ, ਪਹਿਚਾਣ ਰਿਹਾਇਸ਼ੀ ਸਬੂਤ ਵਜੋਂ voter card ਹੀ ਲੱਗ ਜਾਏਗਾ। ਜਨਮ ਡੇਟ ਆਫ ਬਰਥ ਤੋਂ ਤੁਹਾਨੂੰ ਦੱਸਿਆ ਹੀ ਹੈ ਆਪਣੀ ਪਿਛਲੀ ਵੀਡੀਓ ਦੇ ਅੰਦਰ, Aadhar card, 10ਵੀਂ ਦੀ ਮਾਰਕਸ਼ੀਟ, ਪੈਨ ਕਾਰਡ ਔਰ birth certificate. ਠੀਕ ਹੈ ਜੀ, birth certificate ਤੁਸੀਂ ਲਗਾ ਸਕਦੇ ਹੋ। ਹੁਣ ਦੇਖੋ, ਇਸ ਦੇ ਅੰਦਰ ਜਿਹੜੀ ਮੇਨ ਚੀਜ਼ ਆਪਣੀ ਗੱਲ ਹੁੰਦੀ ਹੈ, ਠੀਕ ਹੈ ਜੀ, ਮੇਨ ਚੀਜ਼ ਜੋ ਗੱਲ ਹੁੰਦੀ ਹੈ cast certificate. ਦੇਖੋ, ਇਸ ਦੇ ਅੰਦਰ ਤਿੰਨ ਹੀ ਦਿੱਤੇ ਹੋਏ ਨਾ, ਫਾਦਰ, ਬ੍ਰਦਰ ਔਰ ਸਿਸਟਰ। ਠੀਕ ਹੈ ਜੀ, ਕਿੰਨਾ ਦਾ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਅਗਰ ਨਹੀਂ ਹੈਗੀ ਹੈ ਤਾਂ ਤੁਸੀਂ ਕੀ ਕਰਨਾ ਹੈ? ਤਸਦੀਕ ਅਟੈਚ ਕਰ ਦੇਣੀ ਹੈ। ਉਹ ਤਸਦੀਕ ਮੈਂ ਤੁਹਾਨੂੰ ਆਪਣੀ ਅਗਲੀ ਵੀਡੀਓ ਦੇ ਅੰਦਰ ਦੱਸੂਗਾ ਕਿ ਉਹ ਤਸਦੀਕ ਆਪਾਂ ਕਿਵੇਂ ਭਰਾਂਗੇ, ਉਸ ਦੇ ਨਾਲ ਕਿਹੜੇ ਚੀਜ਼ਾਂ ਅਟੈਚ ਕਰਨੀਆਂ ਨੇ, ਉਸ ਨੂੰ ਕਿਵੇਂ ਭਰਨਾ ਹੈ। ਤਾਂ ਦੋਸਤੋ, ਪੂਰੀ ਸਹੀ ਜਾਣਕਾਰੀ ਮੇਰੀ ਇਸ ਵੀਡੀਓ ਦੇ ਅੰਦਰ ਦਿੱਤੀ ਗਈ ਹੈ। ਇਸ ਤਰੀਕੇ ਨਾਲ ਤੁਸੀਂ ਫਾਰਮ ਨੂੰ ਫਿਲ ਕਰਦੇ ਹੋ, ਭਰਦੇ ਹੋ ਇਸ ਫਾਰਮ ਨੂੰ ਔਰ ਤੁਸੀਂ ਜਮ੍ਹਾਂ ਕਰਵਾਉਂਦੇ ਹੋ। ਨੀਅਰ ਨੈਟ ਕੈਫੇ ਜਮ੍ਹਾਂ ਕਰਵਾ ਸਕਦੇ ਹੋ, ਖੁਦ ਜਮ੍ਹਾਂ ਕਰਵਾ ਸਕਦੇ ਹੋ। ਠੀਕ ਹੈ ਜੀ, ਮੈਂ ਤਾਂ ਜ਼ਿਆਦਾ ਜਾਣਕਾਰੀ ਤੁਹਾਨੂੰ ਮੇਰੀ ਸਲਾਹ ਇਹੀ ਦਊਂਗਾ ਵੀ ਕਿਉਂਕਿ ਇਸ ਦੇ ਅੰਦਰ ਗਲਤੀ ਹੋਣ ਦੇ ਚਾਂਸ ਬਹੁਤ ਹੁੰਦੇ ਨੇ, ਤਾਂ ਖੁਦ ਨਾ ਭਰੋ, ਕੋਈ ਵੀ ਨੀਅਰ ਨੈਟ ਕੈਫੇ ਤੋਂ ਅਪਲਾਈ ਕਰਵਾਓ ਜਾਂ ਤੁਹਾਡੇ ਸਰਕਾਰ ਤੁਹਾਡੇ ਦੁਆਰ ਯੋਜਨਾ ਹੈਗੀ, ਉਸ ਦੇ ਤਹਿਤ ਤੁਸੀਂ ਇਹ ਫੋਨ ਕਰਕੇ ਘਰੇ ਬੁਲਵਾ ਸਕਦੇ ਹੋ। ਲੇਕਿਨ ਉਹਨਾਂ ਦੀ ਵੀ ਕੰਡੀਸ਼ਨ ਇਹੀ ਹੁੰਦੀ ਹੈ, ਫਾਈਲ ਤੁਹਾਡੀ ਪੂਰੀ ਤਿਆਰ ਹੋਈ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਦੋਸਤੋ, ਤੁਸੀਂ ਫਾਰਮ ਨੂੰ ਇਹ ਸਰਟੀਫਿਕੇਟ ਤੁਹਾਨੂੰ 5 ਤੋਂ 10 ਦਿਨਾਂ ਦੇ ਵਿੱਚ ਵਿੱਚ ਅਪਲਾਈ ਮਤਲਬ ਪ੍ਰਾਪਤ ਹੋ ਜਾਏਗਾ। ਠੀਕ ਹੈ ਜੀ, ਤੁਸੀਂ ਸਿਰਫ ਸਰਪੰਚ ਦੇ ਸਾਈਨ ਕਰਵਾ ਕੇ ਇਸ ਨੂੰ ਫਾਰਮ ਨੂੰ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ। ਕੋਈ ਪਟਵਾਰੀ ਦੀ ਰਿਪੋਰਟ ਨਹੀਂ ਕਰਵਾਉਣੀ, ਕਿਸੇ ਵੀ ਤੁਸੀਂ ਕਚਹਿਰੀ 'ਚ ਨਹੀਂ ਧੱਕੇ ਖਾਣੇ। ਠੀਕ ਹੈ ਜੀ, ਔਰ ਤੁਹਾਨੂੰ ਦੋਸਤੋ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਔਰ ਦੋਸਤੋ, ਰਿਕੁਐਸਟ ਹੈਗੀ ਹੈ, ਤੁਸੀਂ ਮੇਰਾ YouTube channel ਜ਼ਰੂਰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅਗਲੀ ਵੀਡੀਓ ਅਗਰ ਮੈਂ ਤੁਹਾਡੇ ਲਈ ਕੋਈ ਵੀ ਲੈ ਕੇ ਆਵਾਂ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਪਹੁੰਚ ਜੇ। Thank you ਦੋਸਤੋ, ਫਿਰ ਮਿਲਦੇ ਹਾਂ ਅਗਲੀ ਵੀਡੀਓ ਤੱਕ। ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ।